ਸੜਕ ਸੁਰੱਖਿਆ ਜੀਵਨ ਰੱਖਿਆ ਮੁਹਿੰਮ ਨੂੰ ਲੈ ਕੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਸਾਹਿਬ ਮੋੜਾਂ ਉੱਤੇ ਜ਼ਿਲ੍ਹਾ ਮੁਖੀ ਸ਼ੁਭਮ ਅਗਰਵਾਲ ਵੱਲੋਂ ਆਉਣ ਜਾਣ ਵਾਲੇ ਵਹੀਕਲ ਚਾਲਕਾਂ ਨੂੰ ਹੈਲਮਟ ਵੰਡੇ ਗਏ ਅਤੇ ਨਾਲ ਹੀ ਗੱਡੀਆਂ ਉੱਤੇ ਰਿਫਲੈਕਟਰ ਲਗਾਏ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਕੀ ਦੱਸਿਆ, ਉਹ ਸੁਣਦੇ ਹਾਂ।
ਮੈਂ ਅ, ਆਪ ਜੀ ਨੂੰ ਇਹੀ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਖਤ ਹਦਾਇਤਾਂ ਹੈਗੀਆਂ ਕਿ ਸਾਡੇ ਜਿਹੜਾ ਜ਼ਿਲ੍ਹੇ ਦਾ ਟ੍ਰੈਫਿਕ ਹੈ, ਉਹ ਨਿਰਵਿਘਨ ਤੇ ਸਮੂਥਲੀ ਚੱਲਦਾ ਰਹੇ ਤੇ ਸਾਡੇ ਜ਼ਿਲ੍ਹੇ ਦੇ ਵਿੱਚ, ਸੂਬੇ ਦੇ ਵਿੱਚ ਕਿਸੇ ਵੀ ਤਰੀਕੇ ਦਾ ਕ੍ਰਾਈਮ ਨਾ ਹੋ। ਸਾਨੂੰ ਪਤਾ ਹੈ ਕਿ ਕਿਵੇਂ ਕੱਲ ਜਿਹੜਾ ਹੈਗਾ ਵਾਰ ਔਨ ਜਿਹੜੇ ਹੈਗੇ ਗੈਂਗਸਟਰ, ਇਦਾਂ ਦਾ ਇੱਕ ਮੁਹਿੰਮ ਸਰਕਾਰ ਨੇ ਚਾਲੂ ਕੀਤੀ ਹੈ, ਸੂਬੇ ਪੱਧਰ ਤੇ ਚੱਲ ਰਹੀ ਹੈ ਤੇ ਸਾਡੇ ਜ਼ਿਲ੍ਹੇ ਤੇ ਵੀ ਕੰਮ ਹੋ ਰਿਹਾ ਹੈ। ਤੇ ਅੱਜ ਆਪਾਂ ਮੌਕੇ ਤੇ ਖੜੇ ਹਾਂ, ਇੱਥੇ ਆਪਾਂ ਟ੍ਰੈਫਿਕ ਇੱਕ ਮੰਥ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਜਿਹੜੇ ਸਾਡੇ ਪੈਸੇਂਜਰਸ ਹੁੰਦੇ ਆ, ਜਿਹੜੇ ਰਾਹਗੀਰ ਆ, ਉਹਨਾਂ ਨੂੰ ਜਿਨ੍ਹਾਂ ਕੋਲ ਹੈਲਮਟ ਨਹੀਂ ਹੈਗੇ ਆ, ਲੋੜਵੰਦ ਹੈਗੇ ਆ, ਉਹਨਾਂ ਨੂੰ ਸਾਡੇ ਵੱਲੋਂ ਹੈਲਮਟਸ ਜਿਹੜੇ ਹੈਗੇ ਆ ਵੰਡੇ ਗਏ ਆ। ਇਸ ਤੋਂ ਇਲਾਵਾ ਗੱਡੀਆਂ ਤੇ ਅਸੀਂ ਸਟਿੱਕਰ ਲਾਏ, ਰਿਫਲੈਕਟਰ ਟੇਪ ਲਾ ਰਹੇ ਨੇ ਤੇ ਨਾਲ ਨਾਲ ਜਿਹੜੇ ਬੰਦੇ ਟ੍ਰੈਫਿਕ ਰੂਲਸ ਨੂੰ ਉਹਦਾ ਚੰਗੀ ਤਰ੍ਹਾਂ ਪਾਲਨ ਕਰਦੇ ਆ, ਉਹਨੂੰ ਮੰਨਦੇ ਆ, ਲਾਅ ਤੋਂ ਲਾਅ ਨੂੰ ਮੰਨਣ ਵਾਲੇ ਆ, ਉਹਨਾਂ ਨੂੰ ਅਸੀਂ ਛੋਟੇ ਤੌਰ ਤੇ ਆਪਣੇ ਪੱਧਰ ਤੇ ਸਨਮਾਨਿਤ ਵੀ ਕਰ ਰਹੇ ਹਾਂ। ਤੇ ਇਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਾਡੀ ਜਿਹੜੀ ਟ੍ਰੈਫਿਕ ਦੀ ਵਿੰਗ ਸੀਗੀ, ਬਹੁਤ ਹੀ ਚੰਗਾ ਤੇ ਇਹਨਾਂ ਨੇ ਬਹੁਤ ਸੁਲੱਖਣ ਕੰਮ ਕੀਤਾ, ਜਿਹਦੇ ਵਿੱਚ ਇਹਨਾਂ ਨੇ ਕਰੀਬ ਬਹੱਤਰ ਹਜ਼ਾਰ ਜਿਹੜੇ ਸੀਗੇ ਚਲਾਨ ਦੋ ਹਜ਼ਾਰ ਪੱਚੀ ਦੇ ਵਿੱਚ ਕੱਟੇ ਗਏ ਸੀਗੇ। ਤੇ ਹੁਣ ਸਿ- ਮਾਤਰ ਸਿਰਫ ਵੀਹ ਦਿਨਾਂ ਦੇ ਵਿੱਚ ਵਿੱਚ ਜਾਂ ਦੋ ਹਜ਼ਾਰ ਛੱਬੀ ਦੀ ਜੇ ਆਪਾਂ ਗੱਲ ਕਰੀਏ, ਸਿਰਫ ਮਾਤਰ ਲਾਸਟ ਵੀਹ ਦਿਨ ਦੇ ਵਿੱਚ ਇਹਨਾਂ ਨੇ ਚਾਰ ਹਜ਼ਾਰ ਚਲਾਨ ਕੱਟੇ ਆ। ਤੇ ਸਾਡਾ ਮੰਤਵ ਸਿਰਫ ਚਲਾਨ ਕੱਟਣਾ ਨਹੀਂ ਹੈਗਾ, ਅਸੀਂ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ, ਸੈਮੀਨਾਰ ਵੀ ਕਰ ਰਹੇ ਹਾਂ ਤੇ ਕਰੀਬ ਚਾਰ ਸੌ ਦੇ ਕਰੀਬ ਜਿਹੜੇ ਹੈਗੇ ਸੈਮੀਨਾਰ ਲਾਸਟ ਈਅਰ ਤੇ ਇਸ ਵਾਰ ਵੀ ਜਿਹੜੇ ਹੈਗੇ ਆ, ਹੁਣ ਤੱਕ ਅਸੀਂ ਕਰੀਬ ਚਾਲੀ ਦੇ ਕਰੀਬ ਸੈਮੀਨਾਰ ਜਿਹੜੇ ਹੈਗੇ ਆ ਕਰ ਚੁੱਕੇ ਹਾਂ। ਡਰੰਕ ਐਂਡ ਡਰਾਈਵਿੰਗ ਦੇ ਖਿਲਾਫ ਵੀ ਸਾਡੀ ਮੁਹਿੰਮ ਜਾਰੀ ਹੈ, ਜਿੱਦਾਂ ਆਪ ਜੀ ਨੂੰ ਪਤਾ ਹੈ। ਤੇ ਮੈਂ ਇਹਦੇ ਨਾਲ ਨਾਲ ਮੀਡੀਆ ਦੇ ਸੱਜਣਾਂ ਰਾਹੀਂ ਲੋਕਾਂ ਨੂੰ ਇਹ ਵੀ ਅਵੇਅਰ ਅਵੇਅਰ ਕਰਨਾ ਚਾਹੁੰਦਾ ਕਿ ਡਰੱਗਸ ਨੂੰ ਲੈ ਕੇ ਤੇ ਜਿਹੜਾ ਹੈਗਾ ਇਹ ਗੈਂਗਸਟਰ ਦਾ ਜਿਹੜਾ ਕਲਚਰ ਹੈਗਾ, ਇਸ ਨੂੰ ਲੈ ਕੇ ਸਾਡੇ ਅਸੀਂ ਪੂਰੀ ਤਰ੍ਹਾਂ ਸਤਰਕ ਹੈ, ਮੁਸਤੈਦ ਹਾਂ। ਤੇ ਅੱਜ ਵੀ ਸਾਡੇ ਵੱਲੋਂ ਜਿਹੜੇ ਹੈਗੇ ਆ ਹੁਣ ਤੱਕ ਕਰੀਬ ਸੱਠ ਦੇ ਕਰੀਬ ਗ੍ਰਿਫਤਾਰੀਆਂ ਕਰ- ਕੀਤੀ ਜਾ ਚੁੱਕੀਆਂ ਸਵੇਰ ਤੋਂ ਲੈ ਕੇ ਹੁਣ ਤੱਕ।
ਜਿਹਦੇ ਵਿੱਚ ਜਿਹੜੇ ਕੋਈ ਗੈ- ਗੈਂਗਸਟਰ ਦੇ ਐਸੋਸੀਏਟ ਸੀਗੇ, ਉਹਨਾਂ ਨੂੰ ਕਿਸੇ ਵੀ ਤਰੀਕੇ ਦਾ ਸ਼ੈਲਟਰ ਕਰਦੇ ਸੀ, ਕੋਈ ਵੀ ਸ਼ਹਿ ਦਿੰਦੇ ਸੀ, ਤੇ ਉਹਨਾਂ ਨੂੰ ਸਾਡੀ ਟੀਮਾਂ ਲਗਾਤਾਰ ਰੇਡਾਂ ਕਰ ਰਹੀ ਹੈ ਤੇ ਫੜ ਰਹੀ ਹੈ। ਤੇ ਇਹ ਸਾਡੀ ਜਿਹੜੀ ਹੈਗੀ ਹੈ ਮੁਹਿੰਮ ਇਸੇ ਤਰੀਕੇ ਨਾਲ ਅ, ਅੱਗੇ ਜਾਰੀ ਰਹੇਗੀ। ਇਹਦੇ ਨਾਲ ਨਾਲ ਜਿਹੜੀ ਵੀ ਕੋਈ ਐਕਸਟੋਰਸ਼ਨ ਸੰਬੰਧੀ ਜਾਂ ਕੋਈ ਵੀ ਹੀਨਸ ਕ੍ਰਾਈਮ ਤੇ ਕੋਈ ਵੀ ਡਰੱਗ ਸੰਬੰਧੀ ਹੈਗੀ, ਉਹ ਸਾਡੀ ਟੌਪ ਮੋਸਟ ਪ੍ਰਾਇਓਰਟੀ ਹੈ ਤੇ ਉੱਤੇ ਅਸੀਂ ਸਾਡੀਆਂ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਤੇ ਅਸੀਂ ਵਚਨਬੱਧ ਹੈ, ਸਾਡੇ ਜਿਹੜੇ ਸਿਟੀਜ਼ਨਸ ਹੈ, ਰੈਜ਼ੀਡੈਂਟਸ ਹੈ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ, ਅਸੀਂ ਅਸੀਂ ਉਹਨਾਂ ਨੂੰ ਇੱਕ ਸੇਫਲੀ ਇੱਕ ਸੇਫਟੀ ਮਹਿਸੂਸ ਕਰਾਈਏ। ਇਹਦੇ ਨਾਲ ਨਾਲ ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਸਾਡੇ ਵੱਲੋਂ ਚੇਤਾਵਨੀ ਹੈ ਕਿ ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ ਜਾਂ ਤੁਸੀਂ ਮਾੜੇ ਜਿਹੜੇ ਹੈਗੇ ਕੰਮ ਉਹਨਾਂ ਨੂੰ ਛੱਡ ਦਿਓ, because ਫਿਰ ਸਾਡੀ ਟੀਮਾਂ ਲਗਾਤਾਰ ਜਿਹੜੀ ਹੈਗੀ ਆ ਤੁਹਾਡੇ ਤੇ ਅਸੀਂ ਸਾਡੀ ਨਜ਼ਰ ਹੈ ਤੇ ਅਸੀਂ ਫਿਰ ਅੱਗੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। Thank you.